ਕਿੱਦਾਂ ਦਾ ਗਿਆ ਤੇਰਾ ਪੇਪਰ?
ਮੇਰਾ ਪੇਪਰ ਵਧੀਆ ਗਿਆ।
ਵਧੀਆ ਗਿਆ, ਮੇਰਾ ਵੀ ਬਹੁਤ ਵਧੀਆ ਗਿਆ। ਪ੍ਰੀਤ, ਅੱਜ ਰਿਜ਼ਲਟ ਆਉਣਾ ਸੀ, ਵੇਖੀਆਂ ਭਲਾ ਆ ਗਿਆ ਵਾ? ਮੇਰਾ ਵੀ ਵੇਖਦੀ ਭੈਣ ਬਣ ਕੇ, ਸਾਡੇ ਕੋਲ ਫੋਨ ਨਹੀਂ ਹੈਗਾ।
ਹਾਏ, ਅੱਜ ਰਿਜ਼ਲਟ ਆਉਣਾ ਸੀ, ਮੈਨੂੰ ਤੇ ਚੇਤਾ ਹੀ ਨਹੀਂ ਆ।
ਵੇਖ ਪਹਿਲਾਂ ਪਹਿਲਾਂ ਆਪਣਾ ਵੇਖੀ, ਫੇਰ ਉਹਦਾ ਵੇਖੀ, ਵੇਖ ਕਿੰਨੇ ਆਏ।
ਮੰਮਾ ਜੀ, ਮੇਰੇ ਅੱਸੀ ਪਰਸੈਂਟ ਆਏ ਆ।
ਹੈਂ, ਚੱਲ ਵਧੀਆ ਵਾ। ਉਹਦੇ ਵੇਖ ਹੁਣ, ਉਹਦੇ ਥੋੜੇ ਹੀ ਆਏ ਹੋਣੇ ਆ।
ਮੰਮਾ ਜੀ ਉਹਦੇ ਮੰਮਾ ਜੀ, ਪਚਾਨਵੇਂ ਪਰਸੈਂਟ ਆਏ ਆ।
ਉਹ ਤੇ ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ ਸੀ ਤੇ ਸਾਰੀ ਦਿਹਾੜੀ ਪੜ੍ਹਦੀ ਰਹਿੰਦੀ ਹਾਂ, ਫੇਰ ਵੀ ਅੱਸੀ ਪਰਸੈਂਟ। ਉਹ ਕੰਮ ਕਰਕੇ ਵੀ ਉਹਨੇ ਨੱਬੇ ਪਰਸੈਂਟ ਲੈ। ਵੜ ਜਾ ਫੋਨ 'ਚ, ਵੜ ਜਾ, ਹੋਰ ਵੜ ਜਾ ਵਿੱਚ।
ਸਮਰੀਤ, ਵੇਖਿਆ ਰਿਜ਼ਲਟ ਕਿੰਨੇ ਆਏ ਆ?
ਪਚਾਨਵੇਂ ਪਰਸੈਂਟ ਆਏ ਆ ਤੇਰੇ।
ਹਾਏ ਸੱਚੀ? ਤੇਰੇ ਕਿੰਨੇ ਆਏ ਆ?
ਮੇਰੇ ਅੱਸੀ ਆਏ ਆ।
ਫੇਰ ਕੀ ਹੋਇਆ, ਇੰਨੇ ਸੋਹਣੇ ਤੇਰੇ ਨੰਬਰ ਆਏ ਆ ਅੱਸੀ ਪਰਸੈਂਟ। ਮੂੰਹ ਇੰਨਾ ਢਿੱਲਾ ਕਰਕੇ ਬੈਠੀ ਆ, ਤੂੰ ਸਗੋਂ ਖੁਸ਼ ਹੋ।
ਖੁਸ਼ ਹੀ ਆ ਮੈਂ।